ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਵਿਕਾਸ ਬੜੇ ਬੜੇ ਕੀਤੇ ਜਾ ਰਹੇ ਹਨ, ਪਰ ਵਿਕਾਸ ਦਾਅਵਿਆਂ ਦੀ ਉਸ ਸਮੇਂ ਪੋਲ ਖੁੱਲ੍ਹਦੀ ਨਜ਼ਰ ਆਈ ਜਦੋਂ ਭਵਾਨੀਗੜ੍ਹ ਨਾਭਾ ਸਮਾਣਾ ਕੈਂਚੀਆਂ ਦੇ ਵਿੱਚ ਨਾਭਾ ਕੈਂਚੀਆਂ ਪੂਰੇ ਸੋਸ਼ਲ ਮੀਡੀਆ ਤੇ ਛਾਈਆਂ ਹੋਈਆਂ ਹਨ, ਕਿਉਂਕਿ ਸਰਕਾਰ ਦਾ 3 ਸਾਲ ਦਾ ਵਾਕਫ ਨਿਕਲ ਚੁੱਕਿਆ ਹੈ, ਪਰ ਉੱਥੇ ਗੰਦਗੀ ਦਾ ਢੇਰ ਉਵੇਂ ਹੀ ਬਣਿਆ ਨਜ਼ਰ ਆ ਰਿਹਾ ਹੈ, ਜਿੱਥੇ ਭਵਾਨੀਗੜ੍ਹ ਸ਼ਹਿਰ ਦੀਆਂ ਕਚਹਿਰੀਆਂ, ਐਸਡੀਐਮ ਦਫ਼ਤਰ ਵੀ ਬਹੁਤ ਨਜ਼ਦੀਕ ਹੈ। ਇਹ ਤਸਵੀਰਾਂ ਹਨ ਭਵਾਨੀਗੜ੍ਹ ਸ਼ਹਿਰ ਦੀਆਂ, ਨੈਸ਼ਨਲ NH7 ਦੇ ਨੀਚੇ ਦੀਆਂ ਪੁਲ ਦੀਆਂ, ਨਾਭਾ ਕੈਂਚੀ, ਜਿੱਥੇ ਲੋਕਾਂ ਨੂੰ ਇੱਕ ਸਾਈਕਲ ਵਾਲੇ ਨੂੰ ਲੰਘਣਾ ਔਖਾ ਹੋ ਚੁੱਕਿਆ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਭੂੰਗ ਦੀ ਟਰੈਲੀ ਪਲਟੀ ਹੋਈ ਹੈ। ਕੁਝ ਦਿਨ ਪਹਿਲਾਂ ਵੀ ਦਿਖਾਈਆਂ ਸੀ ਤਸਵੀਰਾਂ ਤੁਹਾਨੂੰ। ਜੇ ਕਹਿੰਦੇ ਭਵਾਨੀਗੜ੍ਹ ਦਾ ਵਿਕਾਸ ਦੇਖਣਾ ਹੋਵੇ ਤਾਂ ਨਾਭਾ ਕੈਂਚੀਆਂ ਵਿਖੇ ਵੇਖੋ, ਕਿਉਂਕਿ ਇੱਥੇ ਜਿਹੜੇ ਨਜ਼ਾਰੇ ਤੁਹਾਨੂੰ ਦੇਖਣ ਨੂੰ ਮਿਲਣਗੇ, ਮੈਨੂੰ ਲੱਗਦਾ ਕਿਤੇ ਵੀ ਨਹੀਂ ਮਿਲਦੇ, ਕਿਉਂਕਿ ਸਰਕਾਰ ਦੀ ਜਿਵੇਂ ਜੂੰ ਨਾ ਖੁਰਕਣਾ ਇੱਕ ਆਪਣੇ ਆਪ 'ਚ ਸਵਾਲ ਪੈਦਾ ਹੁੰਦਾ ਨਜ਼ਰ ਆ ਰਿਹਾ ਹੈ, ਕਿਉਂਕਿ ਜਿੱਥੇ ਸੀਐਮ ਸਿਟੀ ਸੰਗਰੂਰ ਹੋਣ ਦੇ ਬਾਵਜੂਦ ਵੀ ਭਵਾਨੀਗੜ੍ਹ ਦੇ ਕਿ ਨੁਹਾਰ ਨਹੀਂ ਬਦਲ ਸਕੇ, ਜਿੱਥੇ ਤਸਵੀਰਾਂ ਲੈ ਕੇ ਆਪਣੇ ਆਪ 'ਚ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਨਜ਼ਰ ਆ ਰਿਹਾ ਹੈ। ਕਈ ਵਾਰ ਉਰੇ ਧਰਨੇ ਔਰ ਵਿਰੋਧ ਵੀ ਹੋ ਚੁੱਕਾ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਭੂਕ ਦੀ ਟਰੈਲੀ ਪਲਟ ਚੁੱਕੀ ਹੈ। ਕਿੰਨੀ ਮਿਹਨਤ ਦੇ ਨਾਲ ਇਹਨਾਂ ਨੇ ਭਰੀ ਹੋਵੇਗੀ ਅਤੇ ਕਿੰਨੀ ਮਿਹਨਤ ਲੱਗਦੀ ਹੈ ਇਸ ਕੰਮ ਕਰਨ ਨੂੰ ਤੇ ਕਿੰਨੇ ਖਰਚ ਆਉਂਦਾ ਹੈ, ਕੌਣ ਇਸ ਦਾ ਜ਼ਿੰਮੇਵਾਰ ਹੈ? ਇੱਕ ਸਵਾਲੀਆ ਨਿਸ਼ਾਨ ਸਭ ਤੋਂ ਬੜਾ ਪੈਦਾ ਹੁੰਦਾ ਨਜ਼ਰ ਆ ਰਿਹਾ ਹੈ। ਅਸੀਂ ਕਹਿਣਾ ਜੇ ਭਵਾਨੀਗੜ੍ਹ ਦਾ ਵਿਕਾਸ ਦੇਖਣਾ ਹੋਵੇ ਤਾਂ ਨਾਭਾ ਕੈਂਚੀਆਂ ਵਿੱਚ ਜ਼ਰੂਰ ਆ ਕੇ ਵੇਖੋ।
ਜਾਨੀ ਨੁਕਸਾਨ ਹੁੰਦੇ ਨੇ। ਘੱਟੋ ਘੱਟ ਬਾਈ ਇਹਦੇ ਬਾਰੇ ਥੋੜ੍ਹਾ ਜਿਹਾ ਗੌਰ ਕਰੋ। ਐਸਡੀਐਮ ਸਾਹਿਬ ਨੂੰ ਵੀ ਬੇਨਤੀ ਹੈ, ਨਗਰ ਕੌਂਸਲ ਨੂੰ ਵੀ ਬੇਨਤੀ ਹੈ, ਐਮਐਲਏ ਨੂੰ ਵੀ ਬੇਨਤੀ ਹੈ, ਭਗਵੰਤ ਮਾਨ ਨੂੰ ਵੀ ਬੇਨਤੀ ਹੈ, ਇਹਦਾ ਜਲਦੀ ਤੋਂ ਜਲਦੀ ਹੱਲ ਕਰਿਆ ਜਾਵੇ ਬਾਈ ਜੀ, ਨਹੀਂ ਤਾਂ ਇਹ ਜਗ੍ਹਾ ਕਈ ਜਾਨਾਂ ਲੈ ਸਕਦੀ ਹੈ। ਆਹ ਦੇਖ ਲਓ, ਇੱਕ ਸਾਈਕਲ ਵਾਲੇ ਜਾਂਦੇ ਸੀ, ਉਹਨਾਂ ਦੇ ਉੱਪਰ ਗਿਰ ਜਾਣਾ ਸੀ ਬਾਈ ਜੀ। ਇਹਦਾ ਜਲਦੀ ਤੋਂ ਜਲਦੀ ਹੱਲ ਕਰਿਆ ਜਾਵੇ। ਉਹ ਵਾਲਾ ਟਰੱਕ ਉਰੇ ਪਲਟ ਗਿਆ ਬਾਈ ਨਾਭਾ ਰੋਡ ਤੇ, ਤੁਸੀਂ ਇਹਦਾ ਜਲਦੀ ਤੋਂ ਜਲਦੀ ਗੌਰ ਕਰੋ।
ਭਾਜੀ, ਕੀ ਨਾਮ ਹੈ ਤੁਹਾਡਾ?
ਨਵਜੋਤ ਸਿੰਘ ਜੀ।
ਨਵਜੋਤ ਵੀਰ ਜੀ, ਅਸੀਂ ਦੇਖ ਰਹੇ ਹਾਂ ਤੁਹਾਡੀ ਭੂੰਗ ਵਾਲੀ ਟਰਾਲੀ ਪਲਟੀ ਪਈ ਹੈ। ਦੱਸੋਗੇ ਕਿਵੇਂ ਇਹ ਹਾਦਸਾ ਵਾਪਰਿਆ?
ਬਾਈ, ਇਹ ਇੱਕੋ ਦਮ ਆ ਰਹੇ ਤੇ ਆਪਾਂ ਸੁਨਾਮ ਕੰਨੀਓਂ, ਸੁਨਾਮ ਤੋਂ ਆਪਾਂ ਨੇ ਨਾਭੇ ਸਾਈਡ ਜਾਣਾ ਹੈ। ਇੱਥੋਂ ਜਦੋਂ ਤਾਰਨ ਲੱਗੇ, ਨਾਲੇ ਜਮਾ ਹੌਲੀ ਸੀ, ਇੱਕੋ ਦਮ ਪਲਟ ਗਈ।
ਇੱਕੋ ਦਮ ਪਲਟ ਗਈ, ਤੁਹਾਨੂੰ ਪਤਾ ਵੀ ਨਹੀਂ ਲੱਗਿਆ, ਅਚਾਨਕ ਹੋ ਗਿਆ?
ਪਤਾ ਹੀ ਨਹੀਂ ਲੱਗਿਆ।
ਕੋਈ ਸੱਟ ਪੇਟ ਲੱਗੀ ਹੈ ਤੁਹਾਡੇ ਸਾਥੀਆਂ ਦੇ ਜਾਂ ਤੁਹਾਡੇ?
ਉਹ ਬਚਤ ਰਹਿ ਗਈ ਜੀ ਆਪਣੀ।
ਬਚਤ ਰਹਿ ਗਈ।
ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ, ਅਕਸਰ ਇਸ ਰੋਡ ਦੀ ਮੁਰੰਮਤ ਨੂੰ ਲੈ ਕੇ ਅਕਸਰ ਨਿਵਾਸੀਆਂ ਵੱਲੋਂ ਆਵਾਜ਼ ਚੁੱਕੀ ਜਾਂਦੀ ਹੈ, ਪਰ ਹਾਲੇ ਤੱਕ ਇਸ ਸੜਕ ਦਾ ਕੁਝ ਵੀ ਨਹੀਂ ਹੋ ਸਕਿਆ, ਹੈ ਨਾ?
ਜਮੀ ਨਹੀਂ ਹੋਇਆ। ਨਾ, ਨਾ ਜੀ।
ਕਿਵੇਂ ਦੇਖਦੇ ਹੋ ਤੁਸੀਂ ਪ੍ਰਸ਼ਾਸਨ ਦੀ ਇਸ ਕਾਰਗੁਜ਼ਾਰੀ ਨੂੰ?
ਇਹ ਆਪਣਾ ਬਣਨਾ ਚਾਹੀਦਾ ਜੀ ਰੋਡ। ਬਹੁਤ ਜ਼ਿਆਦਾ ਗਲਤੀ ਹੈ ਸਰਕਾਰ ਦੀ ਵੀ ਇਹ ਬਣੇ ਤਾਂ ਆਪਣੇ ਭਾਈਚਾਰੇ ਨੂੰ ਇਹ ਚੀਜ਼ ਦੀ ਮੁਸੀਬਤ ਨਾ ਹੋਵੇ।
ਪਹਿਲਾਂ ਵੀ ਇੱਥੇ ਕਾਫੀ ਸੜਕ ਹਾਦਸੇ ਹੁੰਦੇ ਨੇ?
ਹਾਂਜੀ, ਬੇਸ਼ੱਕ, ਬਹੁਤ ਹੁੰਦੇ ਆ। ਪਹਿਲਾਂ ਸਾਡੇ ਪਹਿਲਾਂ ਵੀ ਹੋਇਆ।
ਜੀ।
ਉਹ ਆਪਣਾ ਐਂ ਆ ਵੀ ਉਦੋਂ ਵੀ ਬਚਤ ਰਹਿ ਗਈ।
ਸੋ ਤੁਸੀਂ ਹੋਰ ਆਪਣੇ ਜਿਹੜੇ ਡਰਾਈਵਰ ਭਾਈਚਾਰੇ ਨੇ, ਉਹਨਾਂ ਨੂੰ ਵੀ ਅਪੀਲ ਕਰਦੇ ਹੋ ਕਿ ਜੇਕਰ ਤੁਸੀਂ ਇਸ ਰੋਡ ਵਾਲੀ ਸਾਈਡ ਨੂੰ ਗੁਜ਼ਰਨਾ ਹੈ ਤਾਂ ਧਿਆਨ ਰੱਖਣ?
ਹਾਂਜੀ, ਹਾਂਜੀ, ਜ਼ਰੂਰ, ਵੀ ਉਹ ਦੇਖ ਕੇ ਲੰਘਣਾ ਉਹਦਾ, ਵੀ ਸੱਟ ਫੇਟ ਤੋਂ ਬਚਣਾ ਜੀ।